ਸੋ ਨਿਹਾਲ।
ਬੋਲੇ ਸੋ ਨਿਹਾਲ।
ਸਾ- ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਜਦੋਂ ਦੱਸਿਆ ਹੀ ਹੈਗਾ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਤਕਰੀਬਨ ਤਿੰਨ ਸਾਲ ਤੋਂ ਆਪਣੇ ਘਰੇ ਬੈਠਾ ਹੋਇਆ, ਉਹ ਇਲਾਕੇ ਦੀ ਕੋਈ ਸੇਵਾ ਨਹੀਂ ਕਰ ਸਕਿਆ। ਉਹ ਇਲਾਕੇ ਵਾਲੇ ਮੈਨੂੰ ਆ ਕੇ ਪੁੱਛਦੇ ਆ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ, ਫਿਰ ਵੀ ਕੋਈ ਵੀ ਸੇਵਾ ਨਹੀਂ ਕਰ ਰਹੇ, ਕੋਈ ਕੰਮ ਨਹੀਂ ਕਰ ਰਹੇ, ਕੋਈ ਵੱਡਾ ਕੀਰਤਨ ਦਰਬਾਰ ਨਹੀਂ ਕਰਾ ਰਹੇ ਜਾਂ ਕੋਈ ਹੋਰ ਪ੍ਰੋਗਰਾਮ ਨਹੀਂ ਕਰਾ ਰਹੇ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਮੇਰਾ ਅੱਜ ਮਨ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਖੱਟਾ ਹੋਇਆ ਸੀ। ਮੈਂ ਕਿਹਾ ਮੈਂ ਆਪਣੀ ਹੁਣ ਵੀ ਨਹੀਂ ਕਰਾਂਗਾ ਤੇ ਕਰਾਂਗਾ ਕਦੋਂ? ਇਸ ਕਰਕੇ ਮੈਂ ਇਹ ਡਿਸੀਜਨ ਲਿਆ, ਮੈਂ ਪਾਰਟੀ ਜੁਆਇਨ ਕੀਤੀ।
मतलब अपने काम कराने के लिए आप इस पार्टी में शामिल हुए हैं।
ਸੰਗਤ ਦੇ ਕੰਮ ਕਰਾਣੇ ਕੇ।
ਬਿਲਕੁਲ, ਸੰਗਤ ਦੇ ਕੰਮ ਕਰਵਾਉਣੇ ਆ। ਸੰਗਤ ਦੇ ਕੰਮ ਕਰਵਾਉਣ ਵਾਸਤੇ ਤੇ ਅਸੀਂ ਇਲੈਕਸ਼ਨ ਲੜਿਆ ਸੀ ਤੇ ਇਸੇ ਕਰਕੇ ਉਹਨਾਂ ਨੇ ਜਿਤਾ ਕੇ ਭੇਜਿਆ ਸੀ ਵੀ ਸੇਵਾ ਕਰਨਗੇ ਆ- ਆਪਣੀ ਇਲਾਕੇ ਦੀ।
अच्छा, पिछले दिनों भी पिछले दिनों भी आप इस पार्टी में शामिल हुए थे, चौबीस घंटे भी नहीं रह पाए थे।
ਸੋ ਸੇਵਾ ਕਰਨ ਵਾਸਤੇ ਜੀ।
आपने कहा था कि दबाव बनाकर मेरे को शामिल कराया था, लेकिन अब क्या कहेंगे?
ਨਹੀਂ, ਅਬ ਕੋਈ ਦਬਾਅ ਵਾਲੀ ਬਾਤ ਨਹੀਂ ਹੈ। ਪਹਿਲਾਂ ਇਹ ਸੀ ਕਿ ਹੁਣ ਆ ਆ ਜਾਏਗੀ ਕਮੇਟੀ, ਹੁਣ ਆ ਜਾਏਗੀ, ਸਾਡੀ ਕਮੇਟੀ ਬਣ ਜਾਏਗੀ, ਮਗਰ ਹੁਣ ਹੈ ਨਹੀਂ। ਹੁਣ ਤੇ ਲਾਸਟ ਪੁਆਇੰਟ ਤੇ ਆ। ਹੁਣ ਤੇ ਮੇਰੇ ਖਿਆਲ ਤਿੰਨ ਸਾਲ ਪੂਰੇ ਹੋ ਗਏ, ਇੱਕ ਸਾਲ ਲਾਸਟ ਰਹਿ ਗਿਆ ਤੇ ਹੁਣ ਇੱਕ ਸਾਲ 'ਚ ਜੇ ਸੇਵਾ ਨਾ ਕੀਤੀ ਫਿਰ ਕਦੋਂ ਕਰਾਂਗੇ? ਇਹ ਇਸ ਕਰਕੇ ਮੈਨੂੰ
घुम्मन शामिल हुए हैं, पार्टी में कितनी मजबूती है?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਰਦਾਰ ਅਨੂਪ ਸਿੰਘ ਜੀ ਘੁੰਮਣ ਸਾਹਿਬ ਨੂੰ, ਜਿਨ੍ਹਾਂ ਨੇ ਆਪਣੀ ਵਿਵੇਕ ਬੁੱਧੀ ਦੇ ਨਾਲ ਇਹ ਫੈਸਲਾ ਲਿਆ ਔਰ ਸ਼੍ਰੋਮਣੀ Akali Dal Delhi State ਦੇ ਵਿੱਚ ਸ਼ਮੂਲੀਅਤ ਪਾਈ ਹੈ। ਇਹਨਾਂ ਨੂੰ ਮੈਂ ਪਾਰਟੀ 'ਚ ਆਉਣ ਨੂੰ ਜੀ ਆਇਆਂ ਵੀ ਕਹਿੰਦਾ। ਔਰ ਇਹ ਜਿਹੜੀ ਸੋਚ ਲੈ ਕੇ ਆਏ ਨੇ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਥ ਦੇ ਵਿੱਚ ਨਿਗਾਰ ਆ ਰਿਹਾ, ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣਾ ਸ- ਅ, ਸੰਗਤਾਂ ਦੇ ਵਿੱਚ ਆਪਣਾ ਅਕਸ ਗਵਾ ਰਹੀ ਹੈ, ਔਰ ਇਹਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਇਹ ਫੈਸਲਾ ਲਿਆ। ਮੇਰੀ ਪਿਛਲੇ ਦਿਨਾਂ ਤੋਂ ਇਹਨਾਂ ਨਾਲ ਗੱਲ ਚੱਲ ਰਹੀ ਸੀ। ਇਹਨਾਂ ਦੇ ਮਨ ਦੇ ਵਿੱਚ ਬੜਾ ਅਫਸੋਸ ਵੀ ਸੀ, ਬੜਾ ਭਾਰ ਸੀ ਕਿ ਜਿਸ ਪਾਰਟੀ ਦਾ ਪ੍ਰਧਾਨ ਕੌਮ ਤੋਂ, ਪੰਥ ਤੋਂ ਤਨਖਾਹੀਆ ਘੋਸ਼ਿਤ ਹੋ ਚੁੱਕਾ ਹੋਵੇ, ਮੈਂ ਉਸ ਪਾਰਟੀ ਦੇ ਵਿੱਚ ਕੀ ਰ- ਰ- ਰਹਿ ਕੇ ਕਰਨਾ ਹੈ। ਔਰ ਇਹ ਜੋ ਇਹਨਾਂ ਦੇ ਵਿੱਚ ਅਫਸੋਸ ਸੀ, ਉਹ ਲਗਾਤਾਰ ਮੈਂ ਸਮਝਦਾ ਕਿ ਅੱਜ ਅਕਾਲੀ ਦਲ ਦੇ ਵਿੱਚ ਇਜ਼ਾਫਾ ਹੋ ਰਿਹਾ ਉਸ ਅਫਸੋਸ ਦਾ, ਕਿਉਂਕਿ ਪਿਛਲੇ ਦਿਨਾਂ ਸਾਰਿਆਂ ਨੇ ਤੁਸੀਂ ਦੇਖਿਆ ਕਿ ਜੋ ਦਿੱਲੀ ਦੀ ਪ੍ਰਧਾਨਗੀ ਕਰ ਰਹੇ ਸਰਦਾਰ ਪਰਮਜੀਤ ਸਿੰਘ ਸਰਨਾ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਉਲਟ ਅੱਜ ਵੀ, ਕਿਉਂਕਿ ਉਹ ਪਹਿਲੇ ਵੀ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੇ ਰਹੇ ਆ, ਇਸ ਵਾਰ ਵੀ ਇਹਨਾਂ ਨੇ ਫਿਰ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ ਚੈਲੰਜ ਕਰਦੇ ਹੋਏ ਅਕਾਲ ਤਖਤ ਸਾਹਿਬ ਨੂੰ ਜਿਹੜਾ ਪਾਕਿਸਤਾਨ ਜਾ ਕੇ ਨੌਂ ਤਰੀਕ ਨੂੰ ਮਨਾਉਣ ਦੀ ਗੱਲ ਕੀਤੀ, ਉਸ ਕਰਕੇ ਵੀ ਬੜਾ ਮਨ ਦੇ ਵਿੱਚ ਇਹਨਾਂ ਦੇ ਰੋਸ ਆਇਆ ਕਿ ਬਈ ਇਹ ਹਰ ਗੱਲ ਜਿੱਥੇ ਅਕਾਲ ਤਖਤ ਤੋਂ ਵੀ ਉਲਟ ਹੋਣ, ਜਿੱਥੇ ਪੰਥ ਤੋਂ ਵਿਰੋਧੀ ਹੋਣ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਮਨ ਦੇ ਵਿੱਚ ਬੜਾ ਭਾਰ ਸੀ। ਸੋ ਇਹਨਾਂ ਨੇ ਅੱਜ ਆਪਣਾ ਫੈਸਲਾ ਲਿਆ ਕਿ ਮੈਨੂੰ ਸੰਗਤ ਨੇ ਦਿੱਲੀ ਕਮੇਟੀ ਦੇ ਵਿੱਚ ਇਸ ਕਰਕੇ ਭੇਜਿਆ ਸੀ ਕਿ ਮੈਂ ਕੌਮ ਦੀ, ਪੰਥ ਦੀ ਸੇਵਾ ਕਰ ਸਕਾਂ ਔਰ ਖਾਸ ਤੌਰ ਤੇ ਮੈਂ ਆਪਣੇ ਇਲਾਕੇ ਦੀ ਸੇਵਾਵਾਂ ਕਰ ਸਕਾਂ। ਔਰ ਬਤੌਰ ਮੈਂਬਰ ਰਹਿੰਦੇ ਹੋਏ ਅੱਜ ਢਾਈ ਸਾਲਾਂ ਤੋਂ ਕੋਈ ਇਹੋ ਜਿਹਾ ਵੱਡਾ ਕਾਰਜ ਨਹੀਂ ਆਪਣੇ ਇਲਾਕੇ ਦੀ ਸੰਗਤ ਵਾਸਤੇ ਕਰ ਸਕੇ, ਔਰ ਜਿਸ ਸੰਗਤ ਨੇ ਇਹਨਾਂ ਨੂੰ ਚੁਣ ਕੇ ਭੇਜਿਆ ਉਹਨਾਂ ਦੇ ਪ੍ਰਤੀ ਇਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾ ਰਹੇ ਨੇ। ਸੋ ਮੈਂ ਇਹਨਾਂ ਨੂੰ ਆਏ ਹੋਏ ਨੂੰ ਜੀ ਆਇਆਂ ਕਹਿੰਦਾ ਔਰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਇੱਜ਼ਤ ਮਾਣ ਦੇ ਨਾਲ ਇਹ ਇਸ ਪਾਰਟੀ ਦੇ ਵਿੱਚ ਆਏ ਨੇ ਉਸੇ ਤਰੀਕੇ ਦੇ ਨਾਲ ਬਰਕਰਾਰ ਰੱਖੀ ਜਾਏਗੀ ਔਰ ਇਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਏਗਾ, ਕਿਉਂਕਿ ਸਾਡੇ ਬਹੁਤ ਪੁਰਾਣੇ ਸਾਥੀ ਨੇ, ਅਸੀਂ ਇਕੱਠੇ ਕਈ ਧਰਨੇ ਦਿੱਤੇ ਹੈ, ਕਈ ਮੋਰਚੇ ਲਾਏ ਹੈ, ਕਈ ਜਗ੍ਹਾ ਤੇ ਅਸੀਂ ਇਕੱਠੇ, ਔਰ ਜਦ ਵੀ ਸਾਨੂੰ ਮੈਨ ਪਾਵਰ ਦੀ ਲੋੜ ਪੈਂਦੀ ਸੀ, ਸੰਗਤਾਂ ਦੀ ਲੋੜ ਪੈਂਦੀ ਸੀ, ਜਿੱਥੇ ਵੱਧ ਇਕੱਠ ਕਰਨਾ ਹੋਏ, ਸਰਦਾਰ ਅਨੂਪ ਸਿੰਘ ਘੁੰਮਣ ਦਾ ਨਾਮ ਸਭ ਤੋਂ ਪਹਿਲੇ ਲਿਖਿਆ ਜਾਂਦਾ ਸੀ ਕਿ ਇਹਨਾਂ ਦੀ ਜ਼ਿੰਮੇਵਾਰੀ ਲਾਈ ਜਾਏ। ਔਰ ਇਹੋ ਜਿਹੇ ਬੰਦੇ ਨੂੰ ਜਦ ਕੌਮ ਨੇ ਸੇਵਾ ਦਿੱਤੀ ਹੋਏ ਤੇ ਉਹਨਾਂ ਨੂੰ ਉਸ ਹਿਸਾਬ ਦੇ ਨਾਲ ਜ਼ਿੰਮੇਵਾਰੀ ਵੀ ਦੇਣੀ ਚਾਹੀਦੀ ਹੈ ਔਰ ਅਸੀਂ ਇਹ ਵੀ ਅਸ਼ੋਰ ਕਰਦੇ ਹਾਂ।
कालका जी, पिछले दिनों भी अनूप सिंह घुम्मन आपकी पार्टी में शामिल हुए थे और बड़े जोर शोर के साथ शामिल हुए थे, लेकिन चौबीस घंटे भी आपकी पार्टी में नहीं रह पाए थे। उन्होंने कहा था।
ਦੇਖੋ, ਇਹ ਇਹ ਹੁੰਦਾ ਰਹਿੰਦਾ ਹੈ ਕਿਉਂਕਿ ਜਦ ਬੰਦੇ ਆਉਂਦੇ ਨੇ ਉਹਨਾਂ ਦਾ ਮਨ ਬਣਦਾ ਹੈ ਤੇ ਕਈ ਇਹੋ ਜਿਹੇ ਕਾਰਨ ਹੁੰਦੇ ਨੇ। ਔਰ ਇਹਨਾਂ ਦੇ ਵਿੱਚ ਇਹ ਸੀ ਕਿ ਜਿਸ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ, ਮੈਨੂੰ ਟਿਕਟ ਦਿੱਤੀ ਹੈ, ਮੈਂ ਉਹਨਾਂ ਪਾਰਟੀ ਦੇ ਵਿੱਚ ਜਾ ਕੇ ਉਹਨਾਂ ਨਾਲ ਲੜਾਈ ਲੜਾਂ। ਮਗਰ ਜਿਹੜਾ ਸਮਾਂ ਹੋ ਰਿਹਾ, ਤੁਸੀਂ ਇਹ ਦੇਖ ਸਕਦੇ ਹੋ ਕਿ ਜਿਸ ਪਾਰਟੀ ਨੂੰ ਅੱਜ, ਜਿਸ ਪਾਰਟੀ ਤੋਂ ਚੋਣ ਨਿਸ਼ਾਨ ਤੋਂ ਲੜੇ ਸੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਤੇ, ਉਹ ਅੱਜ ਆਪ ਉਹ ਅਕਾਲੀ ਦਲ ਬਾਦਲ ਦੇ ਗਹਿਣੇ ਪੈ ਗਈ ਹੈ। ਹਲੇ ਖਤਮ ਨਹੀਂ ਹੋਈ ਹੈ, ਉਹ ਧੋਖਾ ਦੇਣ ਵਾਸਤੇ ਉਹਨਾਂ ਨੇ ਹਲੇ ਵੀ ਰੱਖੀ ਹੈ, ਮਗਰ ਅੱਜ ਉਹ ਆਪ ਗਹਿਣੇ ਪੈ ਗਈ। ਔਰ ਇਲਾਕੇ ਦੀ ਸੰਗਤ ਜਿਸ ਵਕਤ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਚੁਣ ਕੇ ਸਰਨਾ ਸਾਹਿਬ ਦੀ ਪ੍ਰਧਾਨਗੀ ਹੇਠ ਭੇਜਿਆ ਸੀ, ਮਗਰ ਸਰਨਾ ਸਾਹਿਬ ਆਪ ਜਦ ਆਪਣੀ ਪਾਰਟੀ ਛੱਡ ਕੇ ਬਾਦਲ ਦਲ ਦੀ ਪ੍ਰਧਾਨਗੀ 'ਚ ਚਲੇ ਜਾਣਗੇ ਤੇ ਮੈਂ ਸਮਝਦਾ ਕਿ ਹੁਣ ਇਹ ਸੰਗਤਾਂ ਦੇ ਨਾਲ ਵਿਸ਼ਵਾਸ ਕਰਵਾ ਕੇ ਸੰਗਤਾਂ ਨੂੰ ਭਰੋਸੇ 'ਚ ਲੈ ਕੇ ਇੱਥੇ ਆਏ ਆ, ਕਿਉਂਕਿ ਸੰਗਤ ਵੀ ਸਮਝ ਗਈ ਹੈ ਕਿ ਜਿਹੜੀ ਧੋਖਾ ਦੇਣ ਵਾਲੀਆਂ ਦੋ ਪਾਰਟੀਆਂ ਜਿਨ੍ਹਾਂ ਨੇ ਬਹੁਤ ਵੱਡਾ ਕੌਮ ਦਾ ਨੁਕਸਾਨ ਕੀਤਾ, ਔਰ ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਔਰ ਉਹਨੂੰ ਪੰਥ ਤੋਂ ਛੇਕਿਆ ਗਿਆ ਹੋਵੇ, ਉਹਨੂੰ ਤਨਖਾਹੀਆ ਘੋਸ਼ਿਤ ਕਰਤਾ ਗਿਆ ਹੋਵੇ, ਉਸ ਤੋਂ ਬਾਅਦ ਵੀ ਅਕਾਲੀ ਦਲ ਦੀ ਪ੍ਰਧਾਨਗੀ ਨਾ ਛੱਡ ਰਿਹਾ ਹੋਵੇ। ਤੇ ਇਹ ਨਮੋਸ਼ੀ ਇਕੱਲੀ ਸਰਦਾਰ ਅਨੂਪ ਸਿੰਘ ਘੁੰਮਣ ਦੇ ਵਿੱਚ ਨਹੀਂ ਆਈ। ਅੱਜ ਅਕਾਲੀ ਦਲ ਦੇ ਨਾਲ ਸੰਬੰਧਿਤ ਜਿੰਨੇ ਵੀ ਦਿੱਲੀ ਦੇ ਵੱਡੇ ਵਰਕਰ ਨੇ, ਉਹਨਾਂ ਦੇ ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਗੱਲ ਰੋਸ ਆ ਚੁੱਕੀ। ਔਰ ਸਾਡੇ ਸੰਪਰਕ ਦੇ ਵਿੱਚ ਹੋਰ ਅੱਠ ਦਸ ਮੈਂਬਰ ਇਹੋ ਜਿਹੇ, ਸੱਤ ਅੱਠ ਤੇ ਰਹਿ ਗਏ ਆ, ਸੱਤ ਅੱਠ ਮੈਂਬਰ ਇਹੋ ਜਿਹੇ ਹੋਰ ਹੈਗੇ ਆ ਜਿਹੜੇ ਪੂਰੇ ਸੰਪਰਕ 'ਚ ਨੇ, ਔਰ ਇਹ ਜਿਹੜਾ ਵੀ ਬੜੀ ਜਲਦੀ ਉਹਨਾਂ ਦੀ ਵੀ ਸ਼ਮੂਲੀਅਤ ਹੋਣ ਜਾ ਰਹੀ ਹੈ।